ਲੋ ਜੀ, ਗੁੱਡ ਮਾਰਨਿੰਗ। ਆਪਾਂ ਲੱਗੇ ਆ ਸਵੇਰੇ ਸਵੇਰੇ ਚਾਹ ਪੀਣ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਜੋ ਜੀ, ਤੁਸੀਂ ਵੀ ਪੀ ਲਓ ਚਾਹ। ਕੌਣ ਕੌਣ ਪੇਕੇ ਆ ਕੇ ਬੈੱਡ ਦੇ ਉੱਤੇ ਚਾਹ ਪੀਂਦਾ? ਆਪਾਂ ਤਾਂ ਜੀ ਆਪਣਾ ਬੈੱਡ 'ਤੇ ਚਾਹ ਪੀਂਦੇ ਹਾਂ, ਬੈੱਡ ਟੀ, ਕਿਉਂਕਿ ਉਹ ਘਰ ਤਾਂ ਉੱਠ ਕੇ ਬਣਾਉਣੀ ਓ ਹੁੰਦੀ ਆ। ਆਪਾਂ ਇੱਥੇ ਆਪਣਾ ਆਰਾਮ ਨਾਲ ਉੱਠਦੇ ਹਾਂ, ਚਾਹ ਪੀਦੀ ਆ, ਨਾਲ ਮੱਠੀਆਂ, ਮੇਰੀਆਂ ਫੇਵਰੇਟ। ਮੈਨੂੰ ਬਹੁਤ ਪਸੰਦ ਨੇ ਮੱਠੀਆਂ ਚਾਹ ਦੇ ਨਾਲ। ਆ ਜਾਓ, ਗਰਮ ਗਰਮ ਚਾਹ ਤੁਸੀਂ ਵੀ ਪੀ ਲਓ। ਚਲੋ ਜੀ, ਮਿਲਦੀ ਹਾਂ ਮੈਂ ਫੇਰ ਤੁਹਾਨੂੰ।
ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਆ ਦੇਖੋ, ਅਸੀਂ ਨਾ ਭਾਂਡੇ ਬਣਾਏ ਆ ਕਲੇ ਦੇ।
ਚੱਕਲਾ ਵੇਲਣਾ,
ਚੱਕਲਾ ਵੇਲਣਾ, ਟੀ ਕੱਪ ਔਰ ਇਹਦਾ ਮੱਗ ਵੀ ਹੈ, ਜੱਗ।
ਟੀ ਕੱਪ, ਇਹ ਜਾ ਕੇਟਲੀ।
ਕੇਟਲੀ ਹੁੰਦੀ ਆ।
ਚਾਹ ਲਈ।
ਕੇਟਲੀ, ਤਵਾ, ਆਹ ਚੂਲਾ, ਚੂਲਾ ਤੇ
ਤਵਾ, ਚੁੱਲ੍ਹਾ। ਚੂਲਾ ਨਹੀਂ ਹੁੰਦਾ, ਚੁੱਲ੍ਹਾ ਹੁੰਦਾ।
ਆਹ ਚਮਚਾ ਇੱਥੇ ਰੱਖ ਦਿੰਦੇ, ਸਪੂਨ।
ਇਹ ਸਪੂਨ,
ਆਹ ਨਾ ਇਹਨੂੰ ਕੀ ਕਹਿੰਦੇ, ਨਾਨੀ ਨੇ ਉਹ ਭਾਂਡਾ ਬਣਾਇਆ ਸੀ ਕੋਈ, ਭੁੱਲ ਗਈ ਮੈਂ। ਭਾਂਡਾ ਇਹ ਵੀ ਗਾਇਜ਼, ਆ ਵੀ ਇੱਕ ਭਾਂਡਾ ਹੈ ਦੇਖੋ ਆਹ।
ਕੜਾਹੀ, ਫਰਾਈ ਪੈਨ,
ਕੜਾ ਕੜਾਹੀ, ਫਰਾਈ ਪੈਨ ਆਹ ਦੇਖੋ ਜੀ।
ਖੁਰਚਣਾ।
ਨਹੀਂ, ਖੁਰਚਣਾ ਨਹੀਂ ਹੈਗਾ ਇਹ।
ਉਹ ਅੱਛਾ,
ਉਹਨੂੰ ਕੀ ਕਹਿੰਦੇ ਹੁੰਦੇ ਆ, ਭੁੱਲ ਗਈ। ਤਾਂ ਆਹ ਦੇਖੋ ਤੇ ਆਹ ਦੇਖੋ ਆਹ ਕੋਲੀਆਂ, ਆਹ ਗਲਾਸ, ਆਹ ਦੇਖੋ, ਔਰ ਆਹ ਦੇਖੋ ਚਿਮਟਾ, ਆਹ ਦੇਖੋ ਨਾਈਫ।
ਆਹ ਕੌਲੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਹਿਜ ਅਵੀ ਨੇ ਭਾਂਡੇ ਕਿਵੇਂ ਦੇ ਬਣਾਏ ਨੇ।
ਆਹ ਕੋਲੀਆਂ ਦੇਖੋ, ਇੱਕ ਮੈਂ ਬਣਾਇਆ ਜਿਵੇਂ ਆਹ ਦੇਖੋ ਗਾਇਸ, ਜਿਵੇਂ ਆਹ ਗਲਾਸ ਇੱਕ ਮੈਂ ਬਣਾਇਆ, ਇੱਕ ਅਵੀ ਨੇ ਬਣਾਇਆ ਤੇ ਆਹ ਇੱਕ ਕੱਪ ਮੈਂ ਬਣਾਇਆ, ਇੱਕ ਕੱਪ ਅਵੀ ਨੇ ਬਣਾਇਆ। ਅਸੀਂ ਇੱਕ ਇੱਕ ਕਰਕੇ ਸਾਰਾ ਕੁਝ ਬਣਾਇਆ।
ਦੱਸਿਓ ਜੀ ਕਮੈਂਟ ਕਰਕੇ ਜ਼ਰੂਰ।
ਹਾਂਜੀ, ਆਹ ਦੇਖੋ ਤਵੇ ਉੱਤੇ ਕੀ ਬੋਲਦੇ ਹੁੰਦੇ ਆ ਮਮਾ, ਚੂਲਾ,
ਚੁੱਲ੍ਹਾ, ਚੂਲਾ ਨਹੀਂ ਹੁੰਦਾ, ਚੁੱਲ੍ਹਾ।
ਚੂਲਾ, ਚੁੱਲ੍ਹਾ।
ਹਾਂਜੀ, ਇੱਥੇ ਹੋ ਗਿਆ ਸੀਗਾ ਦੋ ਦਾ ਟਾਈਮ। ਇੱਥੇ ਮੰਮੀ ਸਾਨੂੰ ਪਾਉਣ ਲੱਗ ਗਈ ਸੀਗੀ ਸਾਗ। ਸਾਗ ਬਣਾਇਆ ਹੋਇਆ ਸੀ ਕਿਉਂਕਿ ਅਸੀਂ ਜਾਣਾ ਸੀਗਾ ਆਪਣੇ ਪਿੰਡ ਨੂੰ ਅੱਜ। ਸਹਿਜਪ੍ਰੀਤ ਲੱਗ ਗਈ ਸੀਗੀ ਵੀਡੀਓ ਬਣਾਉਣ, ਕਿਉਂਕਿ ਉਸ ਦਿਨ ਦੀ ਵੀਡੀਓਜ਼ ਵਗੈਰਾ ਨਹੀਂ ਬਣਾਈ, ਤੁਹਾਨੂੰ ਦੱਸਿਆ ਪਹਿਲਾਂ ਵੀ। ਅਤੇ ਬਸ ਜੀ ਇੱਥੇ ਫਿਰ ਹੁਣ ਮੈਂ ਵੀ ਤਿਆਰ ਹੋ ਰਹੀ ਸੀਗੀ, ਸਹਿਜ ਵੀ ਤਿਆਰ ਹੋ ਗਏ ਸੀਗੇ ਅਤੇ ਲੱਗੀ ਸੀਗੀ। ਉਹ ਦੇਖੋ, ਅਵੀ ਵੀ ਤਿਆਰ ਹੋ ਗਿਆ ਸੀਗਾ, ਸਹਿਜ ਵੀ ਤਿਆਰ ਹੋ ਗਈ ਸੀਗੀ ਅਤੇ ਮੈਂ ਨਹਾ ਕੇ ਆਈ ਸੀਗੀ। ਮੈਂ ਲੱਗੀ ਸੀਗੀ ਆਪਣਾ ਸਿਰ ਸੁਰ ਵਾਹੁਣ ਅਤੇ ਕੱਪੜੇ ਮੈਂ ਜ਼ਿਆਦਾ ਨਹੀਂ ਤੀ ਲੈ ਕੇ ਗਈ, ਆਪਣੇ ਬਸ ਠੀਕ ਠੀਕ ਲੈ ਕੇ ਗਈ ਸੀਗੀ। ਇੱਥੇ ਮੇਰਾ ਭਾਈ ਸਾਨੂੰ ਛੱਡਣ ਵਾਸਤੇ ਚੱਲਿਆ ਸੀਗਾ ਅਤੇ ਦੇਖੋ ਜੀ ਪਿੰਡਾਂ ਦੇ ਨਜ਼ਾਰੇ, ਪਿੰਡਾਂ ਦੇ ਖੇਤ ਹਰੇ ਭਰੇ ਹੈ ਨਾ, ਕਿੰਨਾ ਵਧੀਆ ਲੱਗ ਰਿਹਾ। ਪਰ ਇੰਨੀ ਜ਼ਿਆਦਾ ਫੋਗ ਪਈ ਹੋਈ ਸੀ ਨਾ, ਬਹੁਤ ਜ਼ਿਆਦਾ ਕੁਛ ਮਤਲਬ ਕਿ ਦ ਦੋ ਢਾਈ ਢਾਈ ਦਾ ਸ਼ਾਇਦ ਟਾਈਮ ਸੀਗਾ, ਦੇਖ ਲਓ ਫਿਰ ਵੀ ਇੰਨੀ ਜ਼ਿਆਦਾ ਸੀ ਨਾ, ਇੱਦਾਂ ਲੱਗ ਰਿਹਾ ਸੀਗਾ ਜਿੱਦਾਂ ਕਿ ਬਾਰਿਸ਼ ਹੋਈ ਹੋਵੇ। ਇੱਦਾਂ ਸੜਕਾਂ ਵੀ ਗਿੱਲੀਆਂ ਹੋਈਆਂ ਹੋਈਆਂ ਸੀਗੀਆਂ। ਜਦ ਸਵੇਰੇ ਸਵੇਰੇ ਬਾਹਰ ਨਿਕਲ ਕੇ ਦੇਖਿਆ ਸੀ, ਉਦੋਂ ਵੀ ਇੱਦਾਂ ਲੱਗ ਰਿਹਾ ਸੀਗਾ ਵੀ ਉਹ ਹੋ ਰਿਹਾ ਇੱਥੇ। ਪਾਵਲੋ ਮਿੱਠੂ, ਪਾਵਲੋ ਔਰ ਮਿੱਠੂ ਤਾਂ ਇੰਨਾ ਚਾਂਬਲ ਜਾਂਦੇ ਨੇ ਗੱਡੀਆਂ 'ਚ ਬੈਠ ਕੇ, ਇਹਨਾਂ ਨੂੰ ਇਹ ਹੋ ਜਾਂਦਾ ਵੀ ਅਸੀਂ ਘੁੰਮਣ ਚੱਲੇ ਹਾਂ, ਇੰਨਾ ਜ਼ਿਆਦਾ ਗੱਲਾਂ ਮਾਰਦਾ ਜਾਂਦਾ। ਇੱਥੇ ਆ ਗਏ ਸੀਗੇ ਜੀ ਅਸੀਂ ਖੰਨੇ। ਖੰਨੇ ਮੈਂ ਥੋੜ੍ਹੀ ਜਿਹੀ ਕਰਨੀ ਸੀਗੀ ਸੌਦਿਆਂ ਦੀ ਸ਼ੋਪਿੰਗ, ਕਿਉਂਕਿ ਮੈਨੂੰ ਹੁਣ ਕੁਛ ਯਾਦ ਤਾਂ ਹੈ ਨਹੀਂ ਸੀਗਾ ਵੀ ਕੀ ਕੀ ਘਰ ਹੈਗਾ, ਕੀ ਕੀ ਨਹੀਂ ਹੈਗਾ। ਚਲੋ ਫਿਰ ਵੀ ਮੈਂ ਲੱਗ ਗਈ ਸੀਗੀ ਆਪਣੀ ਸ਼ੋਪਿੰਗ ਕਰਨ, ਮੇਰੇ ਜਿੰਨਾ ਕੁ ਯਾਦ ਸੀਗਾ ਫਿਰ ਮੈਂ ਉਹ ਸਮਾਨ ਲੈ ਲਿਆ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਸਹਿਜ ਦੇ ਪਾਪਾ ਘਰ ਨਹੀਂ ਹੈਗੇ, ਉਹ ਗਏ ਹੋਏ ਨੇ, ਤਾਂ ਕਰਕੇ ਫਿਰ ਸ਼ੋਪਿੰਗ ਕਰਨੀ ਵੀ ਜ਼ਰੂਰੀ ਸੀਗੀ ਹੈ ਨਾ, ਸੌਦੇ ਵਗੈਰਾ ਲੈਣੇ ਬਹੁਤ ਜ਼ਰੂਰੀ ਸੀਗੇ, ਕਿਉਂਕਿ ਹੁਣ ਸਰਦੀ ਦੇ ਵਿੱਚ ਮੈਂ ਵੀ ਨਹੀਂ ਆ ਸਕਦੀ ਐਕਟਿਵਾ ਵਗੈਰਾ 'ਤੇ, ਕਿਉਂਕਿ ਉਹ ਵੀ ਖਰਾਬ ਸੀਗੀ, ਦਿੱਤੀ ਹੋਈ ਹੈ ਸਵਾਰਨ ਲਈ, ਅਤੇ ਉਹ ਹਲੇ ਵੀਰ ਜੀ ਫੜਾ ਕੇ ਜਾਣਗੇ। ਸਹਿਜ ਦੇ ਪਾਪਾ ਹੀ, ਉਹਨਾਂ ਨੂੰ ਫੋਨ ਕਰਤਾ ਸੀਗਾ ਉਹਨਾਂ ਨੇ ਵੀ ਸਵਾਰ ਦਿਓ, ਲੈ ਕੇ ਗਏ ਹੋਏ ਨੇ ਖੰਨੇ, ਅਤੇ ਉਹ ਹੁਣ ਆਪੇ ਫੜਾ ਕੇ ਜਾਣਗੇ ਜਿੱਦਣ ਠੀਕ ਹੋ ਗਈ। ਹਜੇ ਪੁੱਛਿਆ ਵੀ ਨਹੀਂ ਕਿਉਂਕਿ ਅਸੀਂ ਗਏ ਹੋਏ ਸੀਗੇ। ਇੱਥੇ ਮੈਂ ਦੇਖ ਰਹੀ ਸੀਗੀ, ਸੋਚ ਰਹੀ ਸੀ ਵੀ ਕਿਹੜਾ ਕਿਹੜਾ ਕੁਛ ਹੈਗਾ, ਕਿਹੜਾ ਕਿਹੜਾ ਨਹੀਂ।
ਹੋਮ ਸਵੀਟ ਹੋਮ। ਅੱਜ ਹੁਣ ਅਸੀਂ ਘਰ ਆ ਗਏ ਹਾਂ ਕਿੰਨੇ ਟਾਈਮ ਬਾਅਦ, ਸੌਰੀ ਡੇਜ਼ ਬਾਅਦ, ਔਰ ਘਰ ਜਾ ਕੇ ਲੈਂਦਾ ਹੀ ਸਕੂਨ ਮਿਲ ਗਿਆ। ਆ ਦੇਖੋ ਮੰਮਾ ਜੀ, ਕਿੱਦਾਂ ਦਾ ਲੱਗ ਰਿਹਾ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ।
ਲੋੜ ਵਿੱਚ
ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸ਼ਾਇਦ ਫੋਨ ਬਹੁਤ ਹਿੱਲ ਰਿਹਾ। ਤੇ ਅਸੀਂ ਜੀ ਆ ਗਏ ਆਪਣੇ ਘਰ, ਮੇਰਾ ਭਾਈ ਛੱਡ ਕੇ ਗਿਆ ਜੀ ਹੁਣੇ। ਤੇ ਧੁੰਦ ਅੱਜ ਤੁਸੀਂ ਪੁੱਛ ਵੀ ਨਹੀਂ ਸਕਦੇ ਹੈਗੇ, ਅੰਦਰ ਬੈਠਿਆਂ ਨੂੰ ਨਹੀਂ ਪਤਾ ਲੱਗਦਾ, ਬਾਹਰ ਨਿਕਲ ਕੇ ਪਤਾ ਲੱਗਦਾ ਬਹੁਤ ਜ਼ਿਆਦਾ ਧੁੰਦ ਆ। ਸ਼ਾਇਦ ਫੋਨ ਫੜਾ, ਬਹੁਤ ਹਿਲਾ ਰਹੀ ਆ।
ਆ ਦੇਖੋ ਜੀ, ਅਭੀ ਕਿੰਡਰ ਜੋਏ ਖੋਲ ਰਹੇ ਆ ਦੇ।
ਤੇ ਅਸੀਂ ਹੁਣ ਦੁੱਧ ਵਗੈਰਾ ਲੈ ਕੇ ਮੈਂ ਖੰਨੇ ਤੋਂ ਹਨਾ, ਸੌਦੇ ਸੀਗੇ ਥੋੜੇ ਬਹੁਤੇ, ਉਹ ਲੈ ਕੇ ਖੰਨੇ ਤੋਂ ਫਿਰ।
ਗਾਇਸ ਆ ਦੇਖੋ, ਮੇਰੇ ਮਾਮੂ ਜੀ ਲੈ ਕੇ ਆਏ ਸੀ ਸਵਾ ਤੋਂ, ਅਸੀਂ ਤਾਂ ਪਰ ਮਨਾ ਕਰਦੇ ਆ, ਪਰ ਲੈ ਕੇ ਆ ਗਏ। ਤੇ ਇੱਕ ਕਲੇ ਲੈ ਕੇ ਆਏ ਆ।
ਤੇ ਉਹ ਸਾਡੇ ਮਿੱਠੂ ਨੀ ਚਾਂਵਲੇ ਫਿਰਦੇ ਨੇ ਘਰ ਆ ਕੇ, ਤੇ ਆਪਣੇ ਘਰ ਚ ਆ ਕੇ ਆਪਣਾ ਬੈੱਡ, ਆਪਣਾ ਘਰ, ਆਪਣਾ ਬੈੱਡ,
ਮੰਮਾ ਆ ਦੇਖੋ, ਆ ਦੇਖੋ, ਆ ਦੇਖੋ, ਮੈਨੂੰ ਦੇਖੋ, ਦੇਖੋ ਆ
ਆਪਣਾ। ਪਤਾ ਨਹੀਂ ਕੀ ਗੱਲ ਆ ਜੀ, ਮੇਰੀ ਦਰ ਗਰਦਨ ਦਰਦਨ ਮੈਂ ਕਿਹਾ, ਮੇਰੀ ਨਾ ਗਰਦਨ ਬਹੁਤ ਪੇਨ ਹੋਣ ਲੱਗ ਜਾਂਦੀ, ਮੈਂ ਤਾਂ ਕਿਤੇ ਰਹਿ ਨਹੀਂ ਹੁੰਦਾ ਹੈਗਾ। ਬਸ ਮੈਨੂੰ ਆਪਣੀ ਸਰਾਣੇ, ਆਪਣਾ ਹੀ ਬੈੱਡ, ਆਪਣਾ ਸਾਰਾ ਸਹੀ ਲੱਗਦਾ ਏ, ਮੈਂ ਆਕੜ ਜਾਂਦੀ ਹਾਂ। ਤੇ ਹੁਣ ਜੀ ਅਸੀਂ ਆਪਣੇ ਆ ਗਏ ਘਰ। ਤੇ ਇਹ ਦੇਖੋ ਜੀ ਮੇਰਾ ਮੁੰਡਾ, ਮੁੰਡਿਆ ਕੀ ਖਾ ਰਿਹਾ ਮੁੰਡੀਏ? ਉਹ ਵੀ ਮੁੰਡੀ ਸਭ ਮੰਗੋ ਮੁੰਡੀ
ਕੁੰਡੇ ਜੋਏ
ਕਿੰਡਰ ਜੋਏ ਖਾ ਰਿਹਾ ਨਾ ਪੁੱਤ।
ਖਾਣੇ।
ਤੇ ਹੁਣ ਜੀ ਬਸ ਟਾਈਮ ਹੋ ਗਿਆ, ਚਾਰ ਵੱਜਣੇ ਵਾਲੇ ਆ, ਆਪਾਂ ਪਹੁੰਚ ਗਏ ਆਪਣੇ ਘਰੇ। ਹੁਣ ਤੁਹਾਨੂੰ ਵਧੀਆ ਵਧੀਆ ਵਲੌਗ ਅਸੀਂ ਦਵਾਂਗੇ, ਸੋਹਣੇ ਸੋਹਣੇ ਵਲੌਗ ਆਪਾਂ ਬਣਾਵਾਂਗੇ। ਤੇ ਮੈਂ ਹੁਣ ਕੱਪੜੇ ਕੁੱਪੜੇ ਆਪਣੇ ਬੱਚਿਓ ਕੱਢ ਕੇ ਰੱਖ ਲਓ ਕੱਪੜੇ, ਤੇ ਵਾਸ਼ ਕਰਨੇ ਵਾਲੇ ਤਾਂ ਜੀ ਹੁਣ ਕੱਲ੍ਹ ਨੂੰ ਵਾਸ਼ ਕਰਾਂਗੇ, ਹੁਣ ਤਾਂ ਨਹੀਂ ਕਰਦੀ ਮੈਂ, ਕਿਉਂਕਿ ਜਿਹੜੇ ਖੋਲ ਕੇ ਗਏ ਸੀਗੇ ਅਸੀਂ ਇੱਕ ਇੱਕ ਸੂਟ, ਤੇ ਇੱਕ ਇੱਕ ਸੂਟ ਹੁਣ ਜਿਹੜਾ ਉੱਥੇ ਖੋਲਿਆ ਸੀ ਉਹ ਵਾਸ਼ ਕਰਨੇ ਵਾਲੇ ਨੇ।
ਹੁਣ ਨਹੀਂ ਮੈਂ ਖੋਲਦਾ।
ਆਹ ਦੇਖੋ ਜੀ, ਉਂਗਲੀਆਂ ਨਾਲ ਚੱਟਣ ਲੱਗਿਆ ਹੋਇਆ ਕਿਵੇਂ,
ਇਹਦੇ ਨਾਲ ਮਿਲਦਾ ਹੁੰਦਾ ਉਹ।
ਤੇ ਸਪੂਨ ਮਿਲਿਆ ਨਹੀਂ ਹੈਗਾ। ਤੇ ਫੇਰ ਬਸ ਜੀ ਸੌਦੇ ਲੈਣੇ ਵਾਲੇ ਸੀਗੇ, ਕਿਉਂਕਿ ਸਹਿਜ ਦੇ ਪਾਪਾ ਗਏ ਹੋਏ ਨੇ, ਉਹ ਗਏ ਹੋਏ ਨੇ, ਮਤਲਬ ਕਿ ਉਹਨਾਂ ਦੇ ਟੂਰ ਚੱਲ ਰਹੇ ਨੇ, ਕੁੱਲੂ ਮਨਾਲੀ ਗਏ ਹੋਏ ਨੇ। ਤਾਂ ਹੀ ਤਾਂ ਜੀ ਅਸੀਂ ਰਹੇ ਆਉਂਦੇ ਹੁੰਦੇ ਆ। ਅਸੀਂ ਸੰਡੇ ਨੂੰ ਗਏ ਸੀਗੇ ਤੇ ਅੱਜ ਹੈਗਾ ਏ ਸੈਚਰਡੇ, ਹੈ ਨਾ ਸਹਿਜ?
ਹਾਂਜੀ।
ਅਸੀਂ ਅੱਜ ਆ ਗਏ ਆਪਣੇ ਘਰੇ ਤੇ ਘਰ ਪਿਆ ਸਾਫ਼, ਕਿਉਂਕਿ ਗੰਦਗੀ ਨੇ ਪਾਉਣਾ ਸੀਗਾ, ਪਰ ਥੋੜ੍ਹਾ ਬੰਦ ਰਹਿਣ ਕਰਕੇ ਨਾ ਥੋੜ੍ਹੀ ਸਮੈਲ ਜੀ ਬਣ ਜਾਂਦੀ ਹੈ, ਪਰ ਹੁਣ ਠੀਕ ਹੋ ਗਿਆ, ਖੋਲ੍ਹੇ ਤੋਂ ਬਾਅਦ ਠੀਕ ਹੋ ਜਾਂਦਾ ਹੈ।
ਕੋਈ ਨਹੀਂ ਪੜਾ। ਯਾਰ, ਮੈਨੂੰ ਬਾਲ ਦੇ ਦੀ।
ਤੇ ਬਈ ਆਪਣੇ ਆਪਣੇ ਤੁਹਾਡਾ ਲੈਦਾ ਲੈਦਾ ਹੀ ਪਵਾਇਆ ਹੋਇਆ।
ਹਾਂਜੀ। ਮੰਮਾ, ਮੈਂ ਆਪਣੇ ਬਾਲਸ ਲੈ ਕੇ ਆਇਆ ਸੀ।
ਕਿਹੜੀ ਬਾਲਸ?
ਓਏ, ਜਿਹੜੇ ਮੈਂ ਕਢਾਈਆਂ ਸੀ।
ਵਿੱਚੇ ਹੋਊਗਾ ਕੋਈ, ਉਹ ਵਿੱਚੇ ਆ ਸਾਰਾ ਕੁਝ, ਉਹਨਾਂ ਨੇ ਵਿੱਚੇ ਪਾਇਆ ਸੀਗਾ।
ਕਿੱਧਰ ਲੈ ਕੇ ਆਏ ਹੁੰਦੇ?
ਤੇ
ਤੇ ਉਹ ਬਾਲ
ਇੱਧਰ ਜੀ ਆਪਣਾ ਦੂਜਾ ਰੂਮ,
ਤੈਨੂੰ ਵੱਧ
ਮਸ਼ੀਨ ਅਸੀਂ ਕੱਪੜੇ ਧੋਣ ਲੱਗੇ ਜੀ, ਜਾਨ ਪੈ ਜਾਂਦੀ ਆ। ਉੱਥੇ ਤਾਂ ਠੰਡੇ ਨਹੀਂ ਉਤਰਦੀ ਹੈਗੀ, ਨਾ ਮੇਰਾ ਕੋਈ ਕੰਮ ਕਰ ਰਹੇ ਉੱਥੇ ਦਿਲ ਕਰਦਾ ਸੀਗਾ, ਤੇ ਨਾ ਮੇਰਾ ਕੋਈ ਕੰਮ ਕਰਨ ਨੂੰ ਦਿਲ ਕਰਦਾ ਸੀਗਾ।
ਘਰੇ ਆ ਗਏ, ਘਰੇ ਆ ਗਏ। ਹੋਏ, ਪਰ ਉੱਥੇ ਗਾਇਸ, ਪਰ ਮੇਰਾ ਨਾਨੀ ਕੋਲ ਅਹ, ਨਾ ਅਹ, ਮਤਲਬ ਨਾਨੀ ਕੋਲ, ਨਾਨੀ ਨੂੰ ਛੱਡਣ ਨੂੰ ਦਿਲ ਨਹੀਂ ਕਰ ਰਿਹਾ।
ਹੁਣ ਹੁਣ ਤੇਰਾ ਹੇਅਰ ਸਟਾਈਲ ਤਾਂ ਬਹੁਤ ਹੋ ਗਿਆ, ਹੁਣ ਕੱਲ੍ਹ ਤੋਂ ਗੁੱਤਾਂ ਕਰਨੀਆਂ ਸ਼ੁਰੂ ਕਰ ਦੇ। ਮੈਨੂੰ ਨਹੀਂ ਚੰਗਾ ਲੱਗਦਾ ਇਦਾਂ ਦਾ ਸਿਰ ਵਾਹਿਆ ਹੋਇਆ ਤੇਰਾ, ਬਹੁਤ ਬੇਕਾਰ ਲੱਗਦਾ।
No baby no, no baby no, no baby no, no baby no.
ਤੇ ਬਸ ਜੀ ਹੁਣ ਫੇਰ ਹੁਣ ਆਪਾਂ ਕਰ ਲਈਏ ਜੀ ਕੰਮ ਕਾਰ ਸ਼ੁਰੂ, ਕਿਉਂਕਿ ਮੈਂ ਦੁੱਧ ਲੈ ਕੇ ਆਈ ਹਾਂ, ਮੈਂ ਉਹ ਵੀ ਗਰਮ ਕਰਕੇ ਰੱਖਣਾ, ਤੇ ਸੌਦੇ ਲੈ ਕੇ ਆਇਆ ਉਹਨਾਂ ਨੂੰ ਵੀ ਸੈੱਟ ਆਪਣੀ ਆਪਣੀ ਜਗ੍ਹਾ 'ਤੇ ਪਹੁੰਚਾ ਦਈਏ। ਤੇ ਝਾੜੂ ਪੋਚਾ ਤਾਂ ਹੁਣ ਸਾਫ਼ ਹੈ ਅੱਜ, ਕੱਲ੍ਹ ਨੂੰ ਹੀ ਕਰਾਂਗੇ ਜਿਹੜਾ ਕੁਛ ਕਰਾਂਗੇ। ਤੇ ਸ਼ਾਮ ਨੂੰ ਆਪਾਂ ਸਾਗ ਵੀ ਲੈ ਆਏ ਆਪਣੀ ਮੰਮੀ ਕੋਲੋਂ, ਤੇ ਸਾ ਸ਼ਾਮ ਨੂੰ ਆਪਾਂ ਸਾਗ ਤੜਕ ਲਾਂਗੇ ਬਣਿਆ ਹੋਇਆ। ਤੇ ਹੁਣ ਬਸ ਜੀ ਮੇਰਾ ਮੈਂ ਬਹੁਤ ਜ਼ਿਆਦਾ ਦਿਨ ਕਿਤੇ ਰਹਿ ਨਹੀਂ ਸਕਦੀ ਹੈਗੀ, ਪਤਾ ਨਹੀਂ ਕੀ ਗੱਲ ਆ, ਮੇਰਾ ਜੀਅ ਨਹੀਂ ਲੱਗਦਾ ਹੈਗਾ ਜੇ ਜੇ ਮੈਂ ਜ਼ਿਆਦਾ ਦਿਨ ਕਿਤੇ ਰਹਿ ਲਵਾਂ। ਕਹਿ ਦਿੰਦੇ ਆ ਵੀ ਹਾਂ ਪੇਕੇ ਘਰ ਦਿਲ ਵੀ ਆ ਮੁੜ ਕੇ ਆਉਣ ਨੂੰ ਦਿਲ ਨਹੀਂ ਕਰਦਾ ਪੇਕੇ ਘਰੇ ਜੀ। ਦੇਖੋ ਜਿੱਦਣ ਮੇਰੀ ਭਰਜਾਈ ਆ ਗਈ, ਫਿਰ ਘਰ ਦਾ ਹੋਰ ਮਾਹੌਲ ਹੋ ਜਾਣਾ ਹੈ ਨਾ, ਫਿਰ ਬੱਚੇ ਹੋ ਜਾਣਗੇ, ਫਿਰ ਉਹਨਾਂ ਨਾਲ ਜੀਅ ਲੱਗਿਆ ਕਰੂਗਾ ਹੈ ਨਾ। ਹਜੇ ਤਾਂ ਐਂ ਹੁੰਦਾ ਵੀ ਮੰਮੀ ਆ ਬਸ, ਭਾਈ ਵੀ ਚਲੇ ਗਿਆ ਸੀਗਾ ਸਵਾ, ਤੇ ਡੈਡੀ ਕੰਮ ਤੇ ਮੰਮੀ ਇਕੱਲੀ ਘਰ, ਇੰਨਾ ਉਹ ਹੁੰਦਾ ਵੀ ਆਪਣੇ ਘਰੇ ਬਸ ਆਪਣੇ ਘਰੇ ਜੀਅ ਲੱਗਦਾ। ਬਸ ਛੇਤੀ ਛੇਤੀ ਮੇਰੀ ਭਰਜਾਈ ਆ ਜਾਵੇ, ਛੇਤੀ ਛੇਤੀ ਮੇਰੇ ਭਾਈ ਦਾ ਵਿਆਹ ਹੋ ਜਾਵੇ, ਫਿਰ ਜਾਇਆ ਕਰਾਂਗੇ। ਤੇ ਵੈਸੇ ਵੀ ਮੈਂ ਛੇ ਸੱਤ ਦਿਨ, ਛੇ ਦਿਨ ਲਾਇਆ ਹੀ, ਛੇਵੇਂ ਦਿਨ ਅਸੀਂ ਆਪਣੇ ਘਰੇ ਆ ਗਏ। ਤੇ ਬਸ ਜੀ ਆਪਾਂ ਫਤਿਹਗੜ੍ਹ ਸਾਹਿਬ ਵੀ ਜਾ ਆਏ, ਤੁਹਾਨੂੰ ਪਿਛਲਾ ਵਲੋਗ ਦੇਖਣ ਨੂੰ ਮਿਲਿਆ ਸੀਗਾ। ਹੁਣ ਜੀ ਮੈਂ ਕੰਮ ਕਰਕੇ ਤੁਹਾਨੂੰ ਫਿਰ ਮਿਲਦੀ ਹਾਂ। ਓਕੇ ਜੀ।
ਇੱਥੇ ਮੈਂ ਸੌਦੇ ਲੈ ਕੇ ਆਈ ਸੀਗੀ, ਉਹਨਾਂ ਨੂੰ ਮੈਂ ਕਿਹਾ ਚਲੋ ਰੱਖ ਦੇਵਾਂ ਹੈ ਨਾ ਸਾਂਭ ਕੇ। ਫਿਰ ਮੈਂ ਆਪਣੇ ਇਹਨਾਂ ਨੂੰ ਸਾਂਭਣ ਲੱਗ ਗਈ ਸੀਗੀ ਅਤੇ ਆਪਣਾ ਜ਼ਿਆਦਾ ਨਹੀਂ ਸੀ ਲੈ ਕੇ ਆਈ। ਵੈਸੇ ਚਲੋ ਜਿਹੜੇ ਜਿਹੜੇ ਚਾਹੀਦੇ ਸੀਗੇ ਉਹ ਮੇਰੇ ਯਾਦ ਆ ਗਏ ਸੀਗੇ, ਘਰੇ ਆ ਕੇ ਦੇਖਿਆ ਤਾਂ ਸਾਰੇ ਹੈ ਨਾ ਠੀਕ ਸੀਗਾ। ਮੈਂ ਮਤਲਬ ਕਿ ਜਿਨ੍ਹਾਂ ਦੀ ਲੋੜ ਸੀਗੀ ਉਹੀ ਲੈ ਕੇ ਆਈ ਹਾਂ। ਅਤੇ ਕਿਉਂਕਿ ਹੁਣ ਤੁਹਾਨੂੰ ਪਤਾ ਮੰਨ ਲਓ ਛੇ ਦਿਨ ਹੋ ਗਏ ਸੀਗੇ ਗਿਆਂ ਨੂੰ, ਹੁਣ ਨਹੀਂ ਵੀ ਯਾਦ ਰਹਿੰਦਾ ਹੈ ਨਾ ਕਿਹੜੀ ਘਰ 'ਚ ਚੀਜ਼ ਹੁੰਦੀ ਹੈ ਕਿਹੜੀ ਨਹੀਂ, ਪਰ ਮੈਂ ਲੈ ਕੇ ਉਹੀ ਆਈ ਹਾਂ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਸੀਗੀ। ਅਤੇ ਚਲੋ ਜੀ ਹੁਣ ਆਪਾਂ ਨੂੰ ਖੰਨੇ ਖੁੰਨੇ ਜਾਣ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਬਾਕੀ, ਕਿਉਂਕਿ ਅਸੀਂ ਦੁੱਧ ਵਗੈਰਾ ਖੰਨੇ ਤੋਂ ਹੀ ਲੈਂਦੇ ਹਾਂ ਕਾਫੀ ਟਾਈਮ ਤੋਂ, ਮੰਨ ਲਓ ਤੇਰ੍ਹਾਂ ਚੌਦਾਂ ਸਾਲ ਹੋ ਗਏ ਹੈ ਨਾ। ਇੱਕ ਅਸੀਂ ਇੱਕ ਡਾਇਰੀ ਤੋਂ ਮਤਲਬ ਕਿ ਵਧੀਆ ਦੁੱਧ ਲੈਂਦੇ ਹਾਂ ਹੈ ਨਾ ਮੱਝਾਂ ਦਾ, ਅਤੇ ਸਾਨੂੰ ਬੱਚੇ ਪੀਂਦੇ ਵੀ ਉਹੀ ਨੇ। ਅਤੇ ਬਾਕੀ ਹੁਣ ਦੇਖਾਂਗੇ ਸਹਿ ਦੇ ਪਾਪਾ ਕਿਸੇ ਨੂੰ ਕਹਿ ਦੇਣਗੇ, ਆਪਣੇ ਫਰੈਂਡ ਵਗੈਰਾ ਨੂੰ ਕਿਸੇ ਨੂੰ ਹੈ ਨਾ, ਜਾਂ ਫਿਰ ਫੜਾ ਜਾਣਗੇ ਉਹ ਦੁੱਧ ਵਗੈਰਾ। ਵੈਸੇ ਤਾਂ ਮੈਂ ਲੈ ਆਈ ਸੀਗੀ ਚਾਰ ਕਿੱਲੋ, ਹੁਣ ਸਾਡੇ ਕਈ ਦਿਨ ਨਿਕਲ ਜਾਣਗੇ ਅਤੇ ਫਿਰ ਜਦੋਂ ਲੋੜ ਹੋਊਗੀ ਫਿਰ ਸਹਿ ਦੇ ਪਾਪਾ ਨੂੰ ਆਪਾਂ ਫੋਨ ਕਰ ਦਾਂਗੇ, ਉਹ ਕਹਿ ਦੇਣਗੇ ਕਿਸੇ ਨੂੰ ਵੀ ਦੁੱਧ ਫੜਾ ਆਓ ਘਰ ਜਾ ਕੇ ਹੈ ਨਾ, ਫਿਰ ਫੜਾ ਜਾਣਗੇ। ਜਾਂ ਫਿਰ ਇੱਧਰ ਨੂੰ ਆਉਂਦੇ ਹੁੰਦੇ ਨੇ ਜਿਵੇਂ ਸਾਡੇ ਨਾਲ ਦੇ ਪਿੰਡ ਦੇ ਹੈ ਨਾ, ਸਹਿ ਦੇ ਪਾਪਾ ਕੋਲੋਂ ਮੁੰਡੇ ਗੱਡੀ ਵਗੈਰਾ ਸਿੱਖੇ ਹੋਏ ਨੇ ਹੈ ਨਾ, ਨਾਲ ਕੰਮ ਕਰਦੇ ਰਹੇ ਸੀਗੇ, ਅਤੇ ਉਹ ਫਿਰ ਵਿਚਾਰੇ ਫੜਾ ਜਾਂਦੇ ਹੁੰਦੇ ਨੇ ਹੈ ਨਾ। ਫਿਰ ਉਹ ਜਾਂਦੇ ਜਾਂਦੇ ਆਪਣੇ ਕੰਮ ਤੋਂ ਫਿਰ ਲੰਘਦੇ ਫਿਰ ਫੜਾ ਜਾਂਦੇ ਨੇ ਗੇਟ ਮੂਹਰੇ। ਅਤੇ ਬਸ ਜੀ ਹੁਣ ਇਹ ਮੈਂ ਸਮਾਨ ਆਪਾਂ ਆਪਣਾ ਰੱਖ ਲਿਆ ਸੀਗਾ ਅਤੇ ਇਸ ਤੋਂ ਬਾਅਦ ਹੁਣ ਆਪਾਂ ਚਾਹ ਬਣਾ ਕੇ ਚਾਹ ਪੀਵਾਂਗੇ।
ਸਵਾ ਚਾਰ, ਸਵਾ ਪੰਜ ਕਿ ਸਵਾ ਚਾਰ, ਸਵਾ ਪੰਜ, ਸਵਾ ਪੰਜ ਦਾ ਟਾਈਮ ਹੋ ਗਿਆ ਜੀ। ਅਸੀਂ ਹੁਣ ਚਾਹ ਬਣਾ ਲਈ ਆਪਣੀ, ਉਹ ਪਈ ਆ ਜੀ ਸਾਡੀ ਚਾਹ। ਅਤੇ ਇਹ ਲੈ ਕੇ ਆਏ ਆਪਾਂ, ਆਇਲ ਖਤਮ ਹੋ ਗਿਆ ਸੀਗਾ, ਅਤੇ ਆਹ ਡਾਬਰ ਚਵਨਪ੍ਰਾਸ਼, ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ, ਫਿਰ ਮੈਂ ਛੋਟਾ ਹੀ ਲੈ ਕੇ ਆਈ ਹਾਂ। ਮੈਂ ਕਿਹਾ ਜੇ ਖਾ ਲੈਣ ਤਾਂ ਚੰਗਾ ਹੀ ਆ, ਸਰਦੀਆਂ 'ਚ ਇਹਨਾਂ ਦਾ ਦਿਮਾਗ ਵੀ ਚੱਲ ਜੂ, ਸਟਰੋਂਗ ਵੀ ਰਹੂੰਗੇ, ਖਾਂਸੀ ਜ਼ੁਕਾਮ ਨੇੜੇ ਤੇੜੇ ਨਹੀਂ ਆਊਗੀ। ਇੰਨੀ ਵਧੀਆ ਹੈ ਹੁੰਦਾ ਡਾਬਰ ਚਵਨਪ੍ਰਾਸ਼, ਅਸੀਂ ਬਹੁਤ ਖਾਧਾ ਬਚਪਨ 'ਚ, ਅਸੀਂ ਬਹੁਤ ਖਾਂਦੇ ਰਹੇ ਹਾਂ। ਸਹਿਜ ਖਾ ਰਹੀ ਹੈ ਸਵੀਟ ਕੌਰਨਸ, ਮੈਂ ਕਿਹਾ ਸਵੀਟ ਸਪੀਡ ਸਵੀਟ ਕੌਰਨਸ।
ਸਵੀਟ ਕੋਰਨ।
ਇਹ ਮੈਂ ਬਣਾਏ ਸੀਗੇ ਹੁਣ ਚਾਹ ਦੇ ਨਾਲ। ਮੈਂ ਕਿਹਾ ਚਲੋ ਅਭੀ ਮੈਨੂੰ ਮੱਠੀਆਂ ਵਾਲੇ ਪੈਕੇਟ ਲੈ ਕੇ ਆਈ ਚੱਕ ਕੇ। ਮੈਂ ਬਾਠਾ ਜਾ ਕੇ ਮੱਠੀਆਂ ਖਾਣ ਦੀ ਮੈਨੂੰ ਬਹੁਤ ਆਦਤ ਪੈ ਗਈ ਚਾਹ ਦੇ ਨਾਲ। ਮੈਂ ਹੁਣ ਸਪੈਸ਼ਲ ਇੱਕ ਪੈਕੇਟ ਲੈ ਕੇ ਆਈ ਹਾਂ ਮੱਠੀਆਂ ਦਾ, ਉਹਦੇ ਵਿੱਚ ਪਿਆ ਜੀ ਸੌਦੇ ਪਏ ਪੁੱਤ, ਸੌਦੇ ਲੈ ਕੇ ਆਇਆ, ਉਹਦੇ ਵਿੱਚ ਪਿਆ। ਤੇ ਹੁਣ ਅਸੀਂ ਚਾਹ ਪੀਵਾਂਗੇ, ਨਾਲੇ ਖਾਵਾਂਗੇ ਮੱਠੀਆਂ। ਹਾਂ,
ਮਿੱਠੂ ਉਹਨਾਂ ਦੀ ਬਾਰਿਸ਼ ਹੋ ਗਈ ਲੇਜ਼ਾਂ ਦੀ।
ਬਸ
ਲੈ ਲਓ।
ਠੰਡੇ ਹੋ ਗਏ। ਮੈਨੂੰ ਠੰਡੇ ਨਹੀਂ ਸਵਾਦ ਲੱਗਦਾ ਮੈਨੂੰ। ਮੈਂ ਨਾ ਟ੍ਰਾਇੰਗਲ ਜਿਹੀ ਵਾਲੀਆਂ ਮੱ- ਮੱਖੀਆਂ, ਆ ਮੈਂ ਵੀ ਬੋਲੀ ਜਾਂਦੀ ਹਾਂ ਮੱਖੀਆਂ।
ਮੱਠੀਆਂ।
ਮੈਂ ਟ੍ਰਾਇੰਗਲ ਵਾਲੀਆਂ ਮੱਠੀਆਂ ਲੈ ਕੇ ਆਈ ਹਾਂ, ਮੈਨੂੰ ਇੰਨੀਆਂ ਟੇਸਟੀ ਲੱਗਦੀਆਂ ਨਾ। ਇਹ ਉੱਥੇ ਸ਼ਾਪ ਤੋਂ ਮਿਲਦੀਆਂ ਨੇ ਬਾਰੇ ਜਿੱਥੋਂ ਸੌਦੇ ਲੈਂਦੇ ਆ ਨਾ ਖੰਨੇ ਤੋਂ, ਕਿਉਂਕਿ ਮੈਂ ਖੰਨੇ ਸ਼ਾਪਿੰਗ ਕਰਕੇ ਆਈ ਹਾਂ ਆਉਂਦੀ ਹੋਈ, ਅਹ ਆਪਣੇ ਸੌਦੇ ਵਗੈਰਾ ਲੈ ਕੇ ਆਈ ਹਾਂ। ਤੇ ਇਹ ਮੈਂ ਮੱਠੀਆਂ ਲਿਆਈ ਤੇ ਹੁਣ ਆਪਾਂ ਪੀਵਾਂਗੇ ਚਾਹ, ਨਾਲੇ ਖਾਵਾਂਗੇ ਮੱਠੀਆਂ। ਮਿੱਠੂ ਨਹੀਂ ਖਾ ਰਹੇ ਨੇ ਆਪਣੇ ਲੇਜ਼ ਵਗੈਰਾ ਇਹ ਆਪਣੇ। ਪਾਣੀ ਨਾ ਪੀ ਪੁੱਤ,
ਮੈਂ ਵੀ ਪੀ ਲਿਆ ਇੰਨਾ ਗਲਾਸ।
ਚਾਹ ਪੀ ਲਾ।
ਪੀ, ਮੈਂ ਨਹੀਂ ਪੀਣੀ।
ਹਾਂ, ਬਣਾਈ ਆ ਹੁਣ ਮੈਂ।
ਚਾਹ ਪੀ ਲਈ, ਮੈਂ ਪਾਣੀ ਪੀ ਲਿਆ ਜ਼ਿਆਦਾ ਫੁੱਲ ਕੇ।
ਬਸ ਜੀ, ਹੁਣ ਹੁਣ ਰਾਤ ਨੂੰ ਨਹੀਂ ਇੰਨਾ ਕੋਈ ਕੰਮ ਹੈਗਾ ਸਾਨੂੰ, ਕਿਉਂਕਿ ਅੱਜ ਕੋਈ ਕੰਮ ਨਹੀਂ ਕਰਨਾ ਹੁਣ ਅਸੀਂ। ਮੈਂ ਬਾਠਾਂ ਗਈ ਹੋਈ ਸੀ, ਉੱਥੇ ਵੀ ਮੈਂ ਡੱਕਾ ਨਹੀਂ ਤੋੜਿਆ ਹੈਗਾ, ਮੈਂ ਕੋਈ ਕੰਮ ਨਹੀਂ ਕਰਿਆ। ਮੈਂ ਰਜਾਈ 'ਚ ਪੈ ਕੇ ਹੀ ਆਈ ਹਾਂ ਇੰਨੇ ਦਿਨ, ਮੈਂ ਇੱਕ ਵੀ ਕੰਮ ਨਹੀਂ ਕੀਤਾ ਹੈਗਾ, ਇੱਕ ਵੀ। ਉੱਥੇ ਜਾ ਕੇ ਦੇਖ ਲਓ, ਸਿਰਫ ਮੈਂ ਆਪਣਾ ਆਪਣਾ ਮਤਲਬ ਕਿ ਬੈਠੀ ਰਹੀ ਹਾਂ, ਪਈ ਰਹੀ ਹਾਂ, ਬੈਠੀ ਰਹੀ ਹਾਂ, ਫੋਨ ਦੇਖਿਆ, ਬ ਮਤਲਬ ਕਿ ਕੀਰਤਨ ਵਗੈਰਾ ਸੁਣਿਆ ਹੈ ਨਾ ਬਾਬਾ ਜੀ ਦਾ, ਅਤੇ ਆਪਣਾ ਲਾਈਵ ਦੇਖਿਆ ਹੈ ਨਾ ਫਤਿਹਗੜ੍ਹ ਸਾਹਿਬ ਦਾ, ਬਾਕੀ ਹੋਰ ਵਲੋਗਸ ਵਗੈਰਾ ਦੇਖਦੀ ਰਹੀ। ਅਤੇ ਆਪਾਂ ਜਿਹੜੇ ਆਪਾਂ ਬੈਠ ਕੇ ਹੀ ਕੱਟਿਆ, ਆਪਾਂ ਕੰਮ ਨਹੀਂ ਕਰਿਆ, ਡੱਕਾ ਨਹੀਂ ਤੋੜਿਆ ਹੈਗਾ ਉੱਥੇ ਇਸ ਵਾਰ। ਅਤੇ ਹੁਣ ਜੀ ਆਪਾਂ ਇਹ ਵਲੋਗ ਦਾ ਇੱਥੇ ਹੀ ਕਰ ਦਿੰਦੇ ਹਾਂ ਨਾ ਆਪਾਂ ਐਂਡ, ਕਿ ਨਹੀਂ?
ਨਹੀਂ।
ਰਾਤ ਨੂੰ ਹੋਰ ਬਣਾਵਾਂਗੇ ਹਜੇ।
ਹਾਂਜੀ।
ਚਲੋ ਜੀ, ਦੇਖਾਂਗੇ ਜੀ ਰਾਤ ਨੂੰ ਜੇ ਹੋਰ ਬਣਾਉਂਦੇ ਹਾਂ। ਹੁਣ ਅਸੀਂ ਪੀ ਲਈਏ ਚਾਹ।
ਗਾਇਜ਼, ਆ ਦੇਖੋ, ਅਸੀਂ ਕਰ ਰਹੇ ਹਾਂ ਪਾਰਟੀ। ਗੁਰਨੂਰ ਸਾਹਿਬ ਵਲੌਗਸ ਦੀ ਫਸਟ ਪੇਮੈਂਟ ਆ ਗਈ ਹੈ ਤੇ ਤਾਂ ਕਰਕੇ ਅਸੀਂ ਪਾਰਟੀ ਕਰ ਰਹੇ ਹਾਂ।
ਉਹਨਾਂ ਨੇ ਕਿਹਾ ਸੀ ਜਿਹਨੂੰ ਜਿਹਨੂੰ ਖੁਸ਼ੀ ਆ ਉਹ ਪਾਰਟੀ ਜ਼ਰੂਰ ਕਰਨਗੇ।
ਉਹ ਪਾਰਟੀ ਕਰ ਹਾਂਜੀ,
ਅਸੀਂ ਆਪਣੇ ਆ ਗਏ ਘਰ ਤੇ ਹੁਣ ਜੀ ਅਸੀਂ ਆਪਣਾ ਲੱਗੇ ਹੋਏ ਆ ਪਾਰਟੀ ਕਰਨ।
ਪਾਰਟੀ ਕਰਨ।
ਅਸੀਂ ਬਣਾਏ ਆ
ਚੀਜ਼ ਬੋਲਸ,
ਚੀਜ਼ ਬਾਲਸ ਨਹੀਂ, ਪੋਟੈਟੋ ਚੀਜ਼ ਸ਼ਾਰਟਸ ਨੇ।
ਸ਼ਾਰਟਸ,
ਇਹ ਬਣਾ ਖਾਵਾਂਗੇ ਅਸੀਂ ਹੁਣ। ਇਹ ਰੈਡੀਮੇਡ ਲੈ ਕੇ ਆਏ ਸੀਗੇ, ਸਿਰਫ ਫਰਾਈ ਕੀਤੇ ਨੇ। ਤੇ ਇੱਧਰ ਆਪਣੇ ਆਪਣਾ ਫਰੈਂਚ ਫਰਾਈਜ਼
ਫਰੈਂਚ ਫਰਾਈ ਹੋ ਰਹੇ ਨੇ ਗਰਮ ਗਰਮ। ਔਰ ਓਕੇ ਜੀ, ਆਪਾਂ ਮਿਲ ਆਪਾਂ ਜੀ ਮਿਲਾਂਗੇ।
ਆਪਾਂ ਹੁਣ ਮਿਲਾਂਗੇ ਜੀ ਕੱਲ ਨੂੰ ਨੈਕਸਟ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਇਦਾਂ ਹੀ ਸਾਡੀ ਵੀਡੀਓ ਨੂੰ ਪਿਆਰ ਤੇ ਸਪੋਰਟ ਜ਼ਰੂਰ ਬਣਾ ਕੇ ਰੱਖਿਓ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਚੈਨਲ ਨੂੰ ਆਪਣਾ, ਮੇਰਾ ਮੂੰਹ ਦਿਖਾ ਦਿਓ ਦੀਦੀ, ਜ਼ਿਆਦਾ ਤੋਂ ਜ਼ਿਆਦਾ ਮੇ- ਮੇਰੇ ਚੈਨਲ ਨੂੰ ਸਪੋਰਟ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਤੇ ਹਾਂਜੀ, ਆਪਾਂ ਹੁਣ ਮਿਲਦੇ ਹਾਂ ਜੀ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.
bye.